ਅੱਜ ਆਪਾਂ ਤੁਹਾਨੂੰ ਕਰੇਲੇ ਕਿਵੇਂ ਸੌਖੇ ਤੇ ਵਧੀਆ ਸਵਾਦ ਵਾਲੇ ਬਣਾ ਸਕਦੇ ਆ, ਇਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਮੈਂ ਪਹਿਲਾਂ ਕਰੇਲੇ ਤੋੜ ਕੇ ਲੈ ਕੇ ਆਇਆ, ਜਿਹੜੇ ਆਪਣੇ ਬਾਹਰਲੇ ਪਾਸੇ ਲੱਗੇ ਹੋਏ ਆ, ਤਾਂ ਉਹਨਾਂ ਨੂੰ ਕੱਟ ਕੇ, ਸਾਫ਼ ਕਰਕੇ, ਕੱਟ ਕੇ, ਨੂਣ ਲਾ ਕੇ ਰੱਖਤੇ ਸੀ ਕੁਝ ਟਾਈਮ ਵਾਸਤੇ, ਤਾਂ ਕਿ ਉਹਨਾਂ ਦੀ ਕੁੜੱਤਣ ਜਿਹੀ ਖਤਮ ਹੋ ਜਾਵੇ। ਉਦੋਂ ਮੁੜ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਉਹਨਾਂ ਨੂੰ ਮੈਂ ਡਰਾਈ ਕਰ ਲਿਆ ਸੀ। ਤੇ ਉਹ ਕੁਛ ਚਿਰ ਬਾਅਦ ਕਦੋਂ ਮੰਨ ਲਓ ਠੀਕ ਠੀਕ ਲੱਗਦੇ ਆ, ਮਤਲਬ ਪਤਾ ਲੱਗਦਾ ਆਪਾਂ ਨੂੰ ਵੀ ਇਹ ਸੁੱਕ ਗਏ ਆ। ਫਿਰ ਇਹ ਕੜਾਹੀ ਲਈ, ਇਹ 'ਚ ਲੋੜ ਅਨੁਸਾਰ ਸਰ੍ਹੋਂ ਦਾ ਤੇਲ ਪਾਇਆ, ਕਿਉਂਕਿ ਆਪਾਂ ਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਰਹੇ ਆ, ਇਹ ਮੈਨੂੰ ਵਧੀਆ ਲੱਗਦਾ। ਲੰਮੇ ਲੰਮੇ ਗੰਢੇ ਕੱਟ ਲਏ ਸੀ ਤੇ ਪਹਿਲਾਂ ਸਰ੍ਹੋਂ ਦਾ ਤੇਲ ਪਾਇਆ, ਫਿਰ ਜੀਰਾ ਪਾਇਆ, ਲੰਮੇ ਲੰਮੇ ਕੱਟੇ ਹੋਏ ਗੰਢੇ ਉਸ ਤੋਂ ਬਾਅਦ ਪਾ ਦਿੱਤੇ, ਵਿੱਚ ਹੀ ਲਸਣ ਤੇ ਬਾਕੀ ਜੋ ਸਮਾਨ ਤੁਸੀਂ ਪਾਉਣਾ ਸੀ ਉਹ ਪਾ ਲਿਆ। ਉਦੋਂ ਮੁੜ ਕੇ ਥੋੜ੍ਹੇ ਚਿਰ ਬਾਅਦ ਕਰੇਲੇ ਹੀ ਪਾਤੇ। ਤੇ ਹੁਣ ਆਪਾਂ ਇੱਕ ਤਰ੍ਹਾਂ ਦਾ ਮਤਲਬ ਫਰਾਈ ਜਿਹਾ ਕਰ ਰਹੇ ਹਾਂ, ਜਿੰਨਾ ਚਿਰ ਆ ਪਾਣੀ ਜਿਹਾ ਸੁੱਕਦਾ ਨਹੀਂ। ਤੇ ਉਦੋਂ ਮੁੜ ਕੇ ਲੂਣ, ਮਿਰਚ, ਮਸਾਲਾ ਜਿਹੜਾ ਵੀ ਲੋੜ ਅਨੁਸਾਰ ਪਾਉਣਾ ਉਹ ਪਾਵਾਂਗੇ। ਤੇ ਬੜਾ ਸੌਖਾ ਹੀ ਕੰਮ ਆ, ਕੋਈ ਬਾਹਲਾ ਨਹੀਂ। 25 ਤੋਂ 30 ਮਿੰਟਾਂ ਦੇ ਵਿੱਚ ਤੁਸੀਂ ਆਪਣੇ ਘਰੇ ਵਧੀਆ ਕਰੇਲੇ ਬਣਾ ਕੇ ਖਾ ਸਕਦੇ ਹੋ ਤੇ ਇੰਜੋਏ ਕਰੋ। ਜਿੰਨੇ ਤੁਸੀਂ Surjit Bajakhana YouTube channel ਨਾਲ, ਸੋਸ਼ਲ ਮੀਡੀਆ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਚ ਰਹੋ, ਹੱਸਦੇ ਵੱਸਦੇ ਰਹੋ। ਧੰਨਵਾਦ ਤੁਹਾਡਾ ਸਾਰਿਆਂ ਦਾ।